ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ ਐਚਪੀਟੀਐਨ ਚੈਨਲ ਦੇਸ਼ ਵਿਦੇਸ਼ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਜਨਮ ਦਿਹਾੜਾ ਜਿਹੜਾ ਹੈਗਾ ਹਨੂੰਮਾਨ ਸਿੰਘ ਦਾ ਜਿਹੜਾ ਸੋਹਾਣਾ ਵਿੱਚ, ਆਓ ਉਹਨਾਂ ਨਾਲ ਗੱਲ ਕਰਦੇ ਆਪਣੇ ਨਾਲ ਸੈਣੀ ਸਾਹਿਬ। ਸੈਣੀ ਸਾਹਿਬ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਟਾਈਮ ਜਿਹੜਾ ਜਨਮ ਦਿਹਾੜਾ ਮਨਾ ਰਹੇ ਤੁਸੀਂ, ਤਿੰਨ ਚਾਰ ਦਿਨ ਹੋ ਗਏ ਲੰਗਰ ਟੁੱਟ ਵਰਤ ਰਿਹਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਪਹਿਲਾਂ ਤਾਂ?
ਦੇਖੋ ਜੀ, ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੇ ਦੋ ਸੌ ਸਤੱਤਰਵਾਂ ਜਨਮ ਦਿਹਾੜੇ ਤੇ ਬਹੁਤ ਹੀ ਭਾਗਸ਼ਾਲੀ ਅਸੀਂ ਮੰਨਾਂਗੇ ਕਿ ਜੋ ਕਿ ਪਰਮਾਤਮਾ ਨੇ ਇਸ ਪਰ- ਅ, ਪਰਵਤਕਾਰ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ। ਸੋ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇੱਥੇ ਬਾਬਾ ਬਾਦਲ ਸਾਹਿਬ ਜੀ ਦਾ, ਜਿਹਦੇ ਅ, ਬਾਬਾ ਅ, ਪਰਮਜੀਤ ਜੀ ਦਾ, ਜਿਨ੍ਹਾਂ ਨੇ ਇਹ ਸੇਵਾ ਦਾ ਸਾਨੂੰ ਮੌਕਾ ਦਿੱਤਾ ਤੇ ਅੱਗੇ ਹੋ ਕੇ ਸਾਨੂੰ ਹੱਲਾਸ਼ੇਰੀ ਦੇ ਕੇ ਸਾਡੇ ਕੋਲ ਸੇਵਾ ਲੈ ਰਹੇ ਨੇ ਜੀ।
ਤੇ ਹੋਰ ਤੁਸੀਂ ਕੀ ਸ- ਸੰਗ- ਸੰਗਤਾਂ ਨੂੰ ਦੇਖ ਰਹੇ ਹੋ ਕਿ ਸੰਗਤ ਏਦਾਂ ਹੀ ਟੁੱਟ ਵਰਤ ਜਾ ਰਿਹਾ? ਹਜੇ ਕੱਲ ਦਾ ਆਇਆ ਗੁਰਪੁਰਬ, ਫਿਰ ਵੀ ਅੱਜ ਤੁਸੀਂ ਦੇਖ ਲਓ ਕਿੱਦਾਂ ਸੰਗਤਾਂ ਨਾਲ ਪੂਰਾ ਭੀੜ ਭਾੜ ਹੈਗਾ ਜੀ।
ਦੇਖੋ ਜੀ, ਸੰਗਤਾਂ ਨੂੰ ਪਹਿਲੇ ਚਾਅ ਹੁੰਦਾ ਹੈ ਕਿ ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ। ਉਹ ਆਪਣੀਆਂ ਤਿਆਰੀਆਂ ਪਹਿਲੇ ਹੀ ਘੱਟੋ ਘੱਟ ਮਹੀਨਾ ਪਹਿਲੇ ਹੀ ਸ਼ੁਰੂ ਕਰ ਦਿੰਦੇ ਨੇ। ਜਿਨ੍ਹਾਂ ਨੇ ਲੰਗਰ ਪੱਖੋਂ ਆਪਣੀ ਸੇਵਾ ਕਰਨੀ ਹੈ ਤੇ ਹੋਰ ਕਈ ਆ, ਆਪਣੀ ਸੇਵਾਦਾਰੀ ਦੇ ਵਿੱਚ ਹਿੱਸਾ ਪਾਣਾ ਹੁੰਦਾ, ਤਾਂ ਉਹ ਆਪਣੀ ਤਿਆਰੀਆਂ ਪਹਿਲੇ ਹੀ ਸ਼ੁਰੂ ਕਰ ਦਿੰਦੇ ਆ, ਤਾਂ ਕਿ ਜਿਹੜੀ ਆਉਣ ਵਾਲੀ ਸੰਗਤ ਹੈਗਾ, ਜਿਹੜਾ ਭ- ਭਾਰੀ ਹਜੂਮ ਇਕੱਠ ਹੁੰਦਾ ਹੈ ਪਰਮਾਤਮਾ ਦੀ ਦਇਆ ਨਾਲ ਸੰਗਤਾਂ ਦਾ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਹਰ ਇੱਕ ਬੰਦੇ ਨੂੰ ਇੱਕ ਲੰਗਰ ਦੇ ਮਾਧਿਅਮ ਦੇ ਰਾਹੀਂ ਉਹ ਸਾਰਿਆਂ ਨੂੰ ਸੇਵਾ ਮਿਲੇ।
ਤੇ ਇੱਕ ਹੋਰ ਤੁਸੀਂ ਹੁਣ ਬੁੱਕਸ ਆ, ਸਾਰਾ ਕੁਝ ਪੁਰਾਣਾ, ਤਸਵੀਰ ਬਹੁਤ ਪੁਰਾਣੀ ਲੱਭ ਕੇ ਲਿਆਏ ਜਿਹੜਾ ਰੀਅਲ ਹੈ, ਤੁਸੀਂ ਉਹਦੇ ਬਾਰੇ ਕੀ ਵਿਚਾਰ ਤੁਹਾਡਾ?
ਮੈਂ ਬਹੁਤ ਭਾਗਿਆਸ਼ਾਲੀ ਜਦ ਬਾਬਾ ਜੀ ਬਾਦਲ ਸਾਹਿਬ ਜੀ ਨੇ ਸਾਨੂੰ ਇਹ ਦੱਸਿਆ ਕਿ ਬਾਬਾ ਹਨੂੰਮਾਨ ਸਿੰਘ ਜੀ ਦੀ ਜਿਹੜੀ ਅ, ਅ, ਤਸਵੀਰ ਹੈਗੀ ਆ, ਉਹ ਸਾਨੂੰ ਓਰੀਜਨਲ ਦੇਖਣ ਨੂੰ ਮਿਲੀ ਆ, ਤਾਂ ਮੇਰਾ ਮਨ ਬਹੁਤ ਹੀ ਖੁਸ਼ ਅ, ਪ੍ਰਸੰਨ ਹੋਇਆ ਇਸ ਚੀਜ਼ ਤੇ। ਤੇ ਇਹ ਇੱਕ ਬਹੁਤ ਬੜੀ ਦੇਣ ਹੈ ਸਾਡੇ ਮੋਹਾਲੀ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ, ਬਾਹਰ ਰਹਿੰਦੇ ਹੋਏ ਵਾਸੀਆਂ ਨੂੰ, ਤਾਂ ਕਿ ਅ, ਇੱਕ ਵਧੀਆ ਚਾਨਣ ਪੈ ਸਕੇ ਬਾਬਾ ਜੀ ਦੀ ਨਵੀਂ ਜਿਹੜੀ ਤਸਵੀਰ ਜਾਰੀ ਕਰੀ ਹੈ ਬਾਬਾ ਜੀ ਨੇ।
ਤੇ ਆਪਣੇ ਨਾਲ ਇਸ ਟਾਈਮ ਬਾਬਾ ਜੀ ਵੀ ਜੁੜ ਚੁੱਕੇ ਆ, ਬਾਬਾ ਜੀ ਨਾਲ ਗੱਲ ਕਰਦੇ। ਬਾਬਾ ਜੀ, ਦੋ ਹਜ਼ਾਰ ਦੋ ਸੌ ਸੱਤਰਵਾਂ ਜਨਮ ਦਿਹਾੜਾ ਹੈ ਤੇ ਉਹਦੇ ਬਾਰੇ ਪਹਿਲਾਂ ਤਾਂ ਤੁਹਾਡਾ ਕੀ ਵਿਚਾਰ ਪਹਿਲੇ?
ਦੇਖੋ, ਦੋ ਸੌ ਸੱਤਰਵਾਂ ਜਿਹੜਾ ਪ੍ਰਕਾਸ਼ ਦਿਹਾੜਾ ਹੈ ਬਾਬਾ ਜੀ ਦਾ, ਉਹ ਬਹੁਤ ਖੁਸ਼ੀਆਂ ਦਾ ਇੱਕ ਖੇੜਾ ਲੈ ਕੇ ਆਇਆ ਹੈ, ਕਿਉਂਕਿ ਇਹ ਬਹੁਤ ਇੱਕ ਹੁਣ ਜਿਹੜਾ ਇਹ ਸਮਾਂ ਹੈ ਨਾ, ਇਹ ਬਹੁਤ ਇੱਕ ਪੁਰਬ ਬਣ ਗਿਆ। ਤਿੰਨੇ ਦਿਨ ਇੱਕ ਪੁਰਬ ਦੇ ਵਾਂਗ ਮਨਾਏ ਜਾਂਦੇ ਆ। ਜਿਵੇਂ ਅਸੀਂ ਵੱਡੇ ਵੱਡੇ ਗੁਰਸਥਾਨਾਂ ਤੇ ਦੇਖਦੇ ਆ ਵੀ ਗੁਰੂ ਕਿਆਂ ਦੇ ਵਿਆਹ ਦੇ ਸਮੇਂ ਇੰਨੇ ਲੰਗਰ ਲੱਗੇ, ਸਾਡੇ ਇੱਥੇ ਭਾਂਤ ਭਾਂਤ ਦੇ ਲੰਗਰ ਵਰਤਦੇ ਆ। ਬਹੁਤ ਹੀ ਖੁਸ਼ੀਆਂ ਦਾ ਇੱਕ ਪੁਰਬ ਬਣ ਗਿਆ ਸਾਰੇ ਇਲਾਕੇ ਵਾਸਤੇ।
ਤੇ ਹੋਰ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਦੇਖੋ, ਮੇਰਾ ਤਾਂ ਕੀ ਸੰਦੇਸ਼ ਹੈ, ਸੰਦੇਸ਼ ਤਾਂ ਗੁਰੂ ਮਹਾਰਾਜ ਦਾ ਹੀ ਹੈ। ਅਸੀਂ ਤਾਂ ਉਹਦੇ ਤੇ ਪਹਿਰਾ ਦੇਣਾਗਾ। ਜੋ ਸਾਨੂੰ ਸਾਡੇ ਗੁਰੂ ਕਿਆਂ ਨੇ ਜੋ ਬਚਨ ਕਰੇ ਆ, ਅਸੀਂ ਰਲ ਮਿਲ ਕੇ ਉਹਨਾਂ ਨੂੰ ਪੂਰਾ ਕਰੀਏ, ਸਾਥ ਦਈਏ ਜਿਹੜੇ ਸਰੀਰ ਉਸ ਨੂੰ ਉਸ ਨੂੰ ਪੂਰਾ ਕਰਨ ਦੇ ਮਾਰਗ ਤੇ ਚੱਲੇ ਹੋਏ ਨੇ, ਨਵੇਂ ਨੌਜਵਾਨ ਨੇ, ਉਹਨਾਂ ਦਾ ਅਸੀਂ ਸਾਥ ਦਈਏ।
ਤੇ ਇੱਕ ਹੋਰ ਤੁਸੀਂ ਉਪਰਾਲਾ ਨਵੀਂ ਕੀ ਚੀਜ਼ ਕਰੋਗੇ ਜਿਹੜਾ ਇਸ ਟਾਈਮ ਇੱਥੋਂ ਗੁਰੂ ਦੇ ਨਗਰੀ ਤੋਂ?
ਅਸੀਂ ਉਪਰਾਲਾ ਥੋੜੇ ਉਪਰਾਲੇ ਸਾਡੇ ਬੜੇ ਚੱਲ ਰਹੇ ਹੈ। ਸਾਨੂੰ ਹੁਕਮ ਹੋਇਆ ਮਹਾਂਪੁਰਖ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਦੋ ਹਜ਼ਾਰ ਚੌਦਾਂ ਚ ਵੀ ਲੰਗਰ ਲਾਓ, ਨਾਮ ਜਪਾਓ। ਹੁਣ ਅਸੀਂ ਉਹਦੇ ਨਾਲ ਨਾਲ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਇਸ ਤਰ੍ਹਾਂ ਦੇ ਆਉਣ ਵਾਲੇ ਸਮੇਂ 'ਚ ਉਪਰਾਲਾ ਕਰ ਰਹੇ ਹਾਂ। ਮੇਰੇ ਨਾਲ ਨੌਜਵਾਨ ਖੜੇ ਹੈ, ਇਹਨਾਂ ਦਾ ਮੈਨੂੰ ਬਹੁਤ ਸਹਿਯੋਗ ਹੈ। ਮੇਰੇ ਇਲਾਕੇ 'ਚ ਸਾਡੇ ਥਰ ਥਾਂ ਪਰ ਥਾਂ ਸਾਡੀ ਲੰਗਰਾਂ ਦੀ ਡਿਊਟੀ ਆ, ਅਸੀਂ ਲੰਗਰੇ ਲਾਉਂਦੇ ਹਾਂ।
ਤੇ ਆਓ ਆਪਾਂ ਗੱਲ ਕਰਦੇ ਹਾਂ, ਆਪਣੇ ਨਾਲ ਸੰਗਤ ਵੀ ਜੁੜ ਚੁੱਕੇ। ਵੀਰ ਜੀ, ਪਹਿਲਾਂ ਤੇ ਇਹ ਦੱਸੋ ਕਿ ਤੁਸੀਂ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ ਗੁਰਪੁਰਬ ਦੇ ਵਿੱਚ, ਕਿੰਨਾ ਕੁ ਚਾਅ ਹੈ ਤੁਹਾਨੂੰ?
ਜੀ, ਅਹ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਮੇਰਾ ਪਿੰਡ ਸੋਹਾਣਾ ਹੈ ਜੀ। ਅਸੀਂ ਤਾਂ ਜੰਮੇ ਪਲੇ ਇੱਥੇ ਤੋਂ ਹੀ ਹੈ। ਜਦੋਂ ਤੋਂ ਤੁਰਨਾ ਸਿੱਖਿਆ ਸੀ, ਇੱਕ ਤਰ੍ਹਾਂ ਲਗਾ ਲਓ ਵੀ ਘਰਦਿਆਂ ਨੇ ਸਾਨੂੰ ਗੁਰਦੁਆਰਾ ਸਾਹਿਬ ਇੱਥੇ ਲਿਆਉਣਾ ਸ਼ੁਰੂ ਕਰ ਦਿਆ ਸੀਗਾ। ਉਦੋਂ ਤੋਂ ਅਸੀਂ ਮਤਲਬ ਕਿ ਹਰ ਸ਼ਾਮ ਦਾ ਇੱਥੇ ਸਾਡੀ ਗੁਰਦੁਆਰਾ ਸਾਹਿਬ ਨਹੀਂ ਸਾਡੇ ਸਾਹਮਣੇ ਦੇਖਦੇ ਦੇਖਦੇ ਬਾਬਿਆਂ ਦੀ ਇੰਨੀ ਖੁਸ਼ੀ ਪ੍ਰਾਪਤ ਹੋਈ ਹੈ ਕਿ ਅੱਜ ਤੁਸੀਂ ਇਲਾਕੇ 'ਚ ਦੇਖ ਸਕਦੇ ਹੋ ਕਿ ਕਿੰਨੀਆਂ ਖੁਸ਼ੀਆਂ ਪਸਰੀਆਂ ਹੋਈਆਂ ਨੇ। ਤੇ ਇਸੇ ਖੁਸ਼ੀਆਂ ਨੂੰ, ਸੰਗਤਾਂ ਦੀਆਂ ਨੂੰ ਆਪਾਂ ਹੋਰ ਅੱਗੇ ਵਧਾਉਂਦੇ ਹੋਏ ਇਸ ਵਾਰ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹਿਲਾ ਨਗਰ ਕੀਰਤਨ ਵੀ ਸਜਾਇਆ ਸੀ ਜੀ, ਜੋ ਕਿ ਬਹੁਤ ਹੀ ਸੰਗਤ ਨੇ ਉਤਸ਼ਾਹ ਨਾਲ ਮਨਾਇਆਗਾ। ਸੋ ਅੱਗੇ ਨੂੰ ਵੀ ਅਸੀਂ ਇਹੀ ਕੋਸ਼ਿਸ਼ ਕਰਾਂਗੇ, ਕਮੇਟੀ ਵੱਲੋਂ ਇਹੀ ਕੋਸ਼ਿਸ਼ ਹੈ ਕਿ ਜੋ ਇਸ ਵਾਰ ਨਗਰ ਕੀਰਤਨ ਪਹਿਲੀ ਵਾਰ ਅਹ, ਕਿ ਇਹ ਸਜਾਇਆ ਗਿਆ ਸੀਗਾ ਬਾਬਾ ਜੀ ਦੇ ਹਨੂੰਮਾਨ ਜ- ਜਨਮ ਦਿਹਾੜੇ ਦਾ, ਤੋਂ ਅੱਗੇ ਨੂੰ ਆਪਾਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਵਧੀਆ ਤੇ ਸੰਗਤ ਦੇ ਭਾਈਚਾਰੇ ਨਾਲ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਸਜਾ ਸਕੀਏ।
ਤੇ ਇੱਕ ਹੋਰ ਯੂਥ ਨੂੰ, ਨਵੇਂ ਯੂਥਾਂ ਨੂੰ ਕੀ ਮੈਸੇਜ ਦੋਗੇ ਜਿਹੜੇ ਆਪਣੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਕੁਛ ਹੈਗੇ, ਉਹਦੇ ਬਾਰੇ ਤੁਹਾਡਾ ਕੀ ਇੱਥੋਂ ਗੁਰੂ ਦੇ ਨਗਰੀ ਤੋਂ ਤੁਸੀਂ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਜੀ, ਪਹਿਲਾਂ ਤਾਂ ਮੈਂ ਆਪਣੇ ਇਲਾਕੇ ਦੇ ਜਿੰਨੇ ਵੀ ਨੌਜਵਾਨ ਗੁਰਦੁਆਰਾ ਸਾਹਿਬ ਇਸ ਸਮੇਂ ਸੇਵਾ ਕਰ ਰਹੇ ਨੇ, ਕੋਈ ਇੱਕ ਪਿੰਡ ਨਹੀਂ, ਲਗਭਗ ਚਾਲੀ ਪੰਜਾਹ ਪਿੰਡਾਂ ਦੇ ਨੌਜਵਾਨ ਇੱਥੇ ਸੇਵਾ ਕਰਨ ਆਉਂਦੇ ਨੇ। ਕੁਝ ਕੁ ਸਾਲ ਪਹਿਲਾਂ ਜ਼ਰੂਰ ਸਾਡੇ ਏਰੀਏ 'ਚ ਇਹ ਹੋਇਆ ਸੀਗਾ ਕਿ ਨਸ਼ੇ ਨੇ ਜ਼ਿਆਦਾ ਮਾਰ ਪਾਈ ਸੀਗੀ ਤੇ ਸਾਡੇ ਨੌਜਵਾਨ ਕੁਰਾਹੇ ਪੈ ਗਏ ਸੀਗੇ, ਪਰ ਮਹਾਰਾਜ ਬਾਬੇ ਸਿੰਘਾਂ ਸ਼ਹੀਦਾਂ ਦੀ ਇੰਨੀ ਕਿਰਪਾ ਹੋਈ ਹੈ ਜੀ ਕਿ ਸਾਨੂੰ ਆਪਣਾ ਪਤਾ ਹੈ ਕਿ ਸਾਡੇ ਜਿੰਨੇ ਵੀ ਨੌਜਵਾਨ ਗੁਰਦੁਆਰਾ ਸਾਹਿਬ ਆ ਰਹੇ ਨੇ, ਅੱਗੇ ਨੂੰ ਉਹਨਾਂ ਦੇ ਆਉਣ ਵਾਲੇ ਬੱਚੇ, ਸਾਡੇ ਆਪਣੇ ਆਉਣ ਵਾਲੇ ਬੱਚੇ ਤੇ ਸਾਡੇ ਨੌਜਵਾਨ ਛੋਟੇ ਛੋਟੇ, ਜੇ ਤੁਹਾਨੂੰ ਦਿਖਾਈਏ ਆਪਾਂ ਕਿ ਇਹਨਾਂ ਦੇ ਸਿਰਾਂ ਤੇ ਹੁਣ ਇਹ ਕੇਸ ਦੇ ਕੇ ਵਿੱਚ ਨੂੰ ਸਾਡੇ ਬੱਚੇ ਬਹੁਤ ਜ਼ਿਆਦਾ ਕੇਸ ਕਟਵਾਉਣ ਲੱਗ ਗਏ ਸੀ ਜੀ, ਪਰ ਹੁਣ ਦੁਬਾਰਾ ਬਾਬਿਆਂ ਦੀ ਇੰਨੀ ਕਿਰਪਾ ਹੋ ਚੁੱਕੀ ਹੈ ਕਿ ਸਾਡੇ ਜਿੰਨੇ ਵੀ ਤੁਸੀਂ ਛੋਟੇ ਨੌਜਵਾਨ ਦੇਖੋਗੇ, ਬੱਚੇ ਦੇਖੋਗੇ, ਸਾਰਿਆਂ ਦੇ ਕੇਸ ਸਜਾਏ ਹੋਏ ਨੇ ਤੇ ਦਸਤਾਰਾਂ ਸਜ- ਸਜਾਈਆਂ ਹੋਈਆਂ ਨੇ। ਸੋ ਅਸੀਂ ਤਾਂ ਜੀ ਮਹਾਰਾਜ ਦਾ ਬਹੁਤ ਬਹੁਤ ਇਹੀ ਧੰਨਵਾਦ ਕਰਦੇ ਹਾਂ ਕਿ ਬਾਕੀ ਵੀ ਬੱਚਿਆਂ ਨੂੰ ਸੰਦੇਸ਼ ਦਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਗੁਰਦੁਆਰਾ ਸਾਹਿਬ ਨਾਲ ਜੁੜੋ, ਆਪਣੇ ਹੋਰ ਵੀ ਧਾਰਮਿਕ ਸਥਾਨਾਂ ਨਾਲ ਜੁੜੋ, ਜਿਨ੍ਹਾਂ ਨੂੰ ਵੀ ਜੋ ਵੀ ਧਰਮ ਨਾਲ ਮੰਨਦੇ ਨੇ, ਪਰ ਨਸ਼ਿਆਂ ਤੋਂ ਕਿਰਪਾ ਕਰਕੇ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।